ਅੱਜ ਅਸੀਂ ਹਰਨਾਮ ਦਾਸ ਸਹਿਰਾਈ ਦੇ ਨਾਵਲ ਅਨੂਪ ਕੌਰ ਦੇ ਵਿਸ਼ਾ ਵਸਤੂ ਬਾਰੇ ਵਿਚਾਰ ਚਰਚਾ ਕਰਾਂਗੇ। ਅਨੂਪ ਕੌਰ ਨਾਵਲ ਪੰਜਾਬੀ ਦੇ ਪ੍ਰਸਿੱਧ ਸਾਹਿਤਕਾਰ ਹਰਨਾਮ ਦਾਸ ਸਹਿਰਾਈ ਦੀ ਰਚਨਾ ਹੈ। ਉਸ ਦੀ ਪਹਿਚਾਣ ਇਤਿਹਾਸਕ ਨਾਵਲਕਾਰ ਵਜੋਂ ਸਥਾਪਿਤ ਹੈ। ਉਸਨੇ ਲਗਭਗ 180 ਨਾਵਲਾਂ ਦੀ ਸਿਰਜਣਾ ਕੀਤੀ। ਦੇਗ ਤੇਗ ਫਤਿਹ, ਮੀਰੀ ਪੀਰੀ, ਗਗਨ ਦਮਾਮਾ ਵਾਜਿਓ, ਮੱਸਾ ਰੰਗੜ ਆਦਿ ਨਾਵਲਾਂ ਕਰਕੇ ਹਰਨਾਮ ਦਾਸ ਸਹਿਰਾਈ ਦੀ ਕਲਪ ਦ੍ਰਿਸ਼ਟੀ ਅਤੇ ਰਚਨਾਤਮਕ ਹੁਨਰ ਦਾ ਚਰਚਾ ਪੰਜਾਬੀ ਸਾਹਿਤ ਜਗਤ ਵਿੱਚ ਹੋਇਆ ਹੈ। ਅਨੂਪ ਕੌਰ ਨਾਵਲ ਇਤਿਹਾਸਕ ਨਾਵਲ ਹੈ। ਨਾਵਲਕਾਰ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਸੰਘਰਸ਼, ਆਦਰਸ਼ਕ ਜੀਵਨ ਜੁਗਤ, ਅਣਥੱਕ ਯੋਧੇ ਦੀ ਇਨਸਾਨੀਅਤ ਪ੍ਰਤੀ ਦ੍ਰਿੜਤਾ, ਸਰਬੰਸਦਾਨੀ ਦੀ ਅਡੋਲਤਾ, ਪਰਮਾਤਮਾ ਪ੍ਰਤੀ ਅਥਾਹ ਪ੍ਰੇਮ ਆਦਿ ਪਹਿਲੂਆਂ ਨੂੰ ਸੁਹਿਰਦਤਾ ਨਾਲ ਕਲਮਬੱਧ ਕੀਤਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਵਲ ਦੇ ਨਾਇਕ ਦੇ ਤੌਰ ਤੇ ਨਾਵਲ ਦੀਆਂ ਪ੍ਰਮੁੱਖ ਘਟਨਾਵਾਂ ਵਿੱਚ ਕਿਸੇ ਨਾ ਕਿਸੇ ਰੂਪ ਵਿੱਚ ਹਾਜ਼ਰ ਰਹਿੰਦੇ ਹਨ। ਅਨੂਪ ਕੌਰ ਨਾਵਲ ਗੁਰੂ ਸਾਹਿਬ ਦੀ ਸ਼ਖਸੀਅਤ ਦੇ ਅਨੇਕਾਂ ਪੱਖਾਂ ਨੂੰ ਉਜਾਗਰ ਕਰਦਾ ਹੈ। 9 ਸਾਲ ਦੀ ਉਮਰ ਵਿੱਚ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਮਾਨਵਤਾ ਅਤੇ ਧਾਰਮਿਕ ਆਜ਼ਾਦੀ ਦੇ ਪੱਖ ਵਿੱਚ ਕਰੂਰ ਤੇ ਕਠੋਰ ਜ਼ਾਲਮ ਸ਼ਾਸਕ ਦੇ ਵਿਰੁੱਧ ਦਿੱਲੀ ਵਿਖੇ ਸ਼ਹਾਦਤ ਦੇਣ ਲਈ ਪ੍ਰੇਰਿਤ ਕਰਨ ਦੀ ਲਾਸਾਨੀ ਮਿਸਾਲ ਬਣੇ, ਇਹ ਕੋਈ ਸਹਿਜ ਘਟਨਾ ਨਹੀਂ। ਇਨਸਾਨੀਅਤ ਦੀ ਰਾਖੀ ਲਈ ਖਾਲਸਾ ਪੰਥ ਦੀ ਸਾਜਨਾ ਕਰਨਾ ਅਤੇ ਪੰਜ ਪਿਆਰਿਆਂ ਤੋਂ ਅੰਮ੍ਰਿਤ ਛਕ ਕੇ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਬਣਨਾ, ਗੁਰੂ ਚੇਲਾ ਪਰੰਪਰਾ ਦੀ ਅਨੋਖੀ ਮਿਸਾਲ ਬਣਨਾ, ਅਨੰਦਪੁਰ ਸਾਹਿਬ ਵਿੱਚ ਕਿਲ੍ਹਿਆਂ ਦੀ ਉਸਾਰੀ, ਜ਼ੁਲਮ ਦੇ ਵਿਰੁੱਧ ਸਿੰਘਾਂ ਨੂੰ ਲਾਮਬੰਦ ਕਰਨਾ, ਭੇਟਾ ਵਿੱਚ ਹਥਿਆਰਾਂ ਅਤੇ ਘੋੜਿਆਂ ਦੀ ਮੰਗ ਕਰਨਾ, ਸਿੰਘਾਂ ਦੀ ਫੌਜੀ ਤਿਆਰੀ ਲਈ ਜੰਗੀ ਅਭਿਆਸ ਕਰਾਉਣਾ, ਗੁਰੂ ਜੀ ਦੀ ਚੜ੍ਹਦੀ ਕਲਾ ਨੂੰ ਦੇਖ ਕੇ ਪਹਾੜੀ ਰਾਜਿਆਂ ਦਾ ਦੁਸ਼ਮਣ ਬਣਨਾ, ਸੂਬਾ ਸਰਹੰਦ, ਸੂਬਾ ਮਲੇਰਕੋਟਲਾ, ਸੂਬਾ ਲਾਹੌਰ ਅਤੇ ਬਾਦਸ਼ਾਹ ਔਰੰਗਜ਼ੇਬ ਦੀ ਲੱਖਾਂ ਦੀ ਫੌਜ ਦਾ ਬਹਾਦਰੀ ਨਾਲ ਮੁਕਾਬਲਾ ਕਰਨਾ, ਚਮਕੌਰ ਦੇ ਯੁੱਧ ਵਿੱਚ ਆਪਣੇ ਵੱਡੇ ਸਾਹਿਬਜ਼ਾਦਿਆਂ ਅਜੀਤ ਸਿੰਘ ਅਤੇ ਜੁਝਾਰ ਸਿੰਘ ਨੂੰ ਸ਼ਹਾਦਤ ਦੇ ਜਾਮ ਪੀਂਦੇ ਵੇਖਣਾ, ਸਿੰਘਾਂ ਦੀ ਬੇਨਤੀ ਤੇ ਚਮਕੌਰ ਦੀ ਗੜ੍ਹੀ ਛੱਡਣਾ, ਮਾਛੀਵਾੜੇ ਦੇ ਜੰਗਲਾਂ ਵਿੱਚ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਸ਼ਬਦ ਦਾ ਉਚਾਰਨ ਕਰਨਾ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਖਬਰ ਮਿਲਣਾ, ਨਬੀ ਖਾਂ ਤੇ ਗਨੀ ਖਾਂ ਦੁਆਰਾ ਉੱਚ ਦਾ ਪੀਰ ਬਣਾਏ ਜਾਣਾ, ਖਿਦਰਾਣੇ ਦੀ ਢਾਬ ਉੱਤੇ ਪਹੁੰਚਣਾ ਆਦਿ ਘਟਨਾਵਾਂ ਨੂੰ ਨਾਵਲ ਵਿੱਚ ਬਾਖੂਬੀ ਚਿਤਰਿਆ ਗਿਆ ਹੈ। ਇਹਨਾਂ ਘਟਨਾਵਾਂ ਰਾਹੀਂ ਨਾਵਲਕਾਰ ਹਰਨਾਮ ਦਾਸ ਸਹਿਰਾਈ ਆਪਣੇ ਨਾਵਲ ਅਨੂਪ ਕੌਰ ਦੇ ਉਦੇਸ਼ ਦੀ ਪੂਰਤੀ ਕਰਦਾ ਹੈ। ਨਾਵਲਕਾਰ ਦਾ ਪ੍ਰਮੁੱਖ ਉਦੇਸ਼ ਸ੍ਰੀ ਗੁਰੂ ਗੋਬਿੰਦ ਸਿੰਘ ਨੂੰ ਦੈਵੀ ਤਾਕਤਾਂ ਦਾ ਮਾਲਕ ਨਾ ਦਿਖਾ ਕੇ ਸਗੋਂ ਆਦਰਸ਼ਕ ਮਨੁੱਖ ਦੇ ਰੂਪ ਵਿੱਚ ਅਸਧਾਰਨ ਗੁਣਾਂ ਦਾ ਮਾਲਕ ਦਿਖਾਉਣਾ ਚਾਹੁੰਦਾ ਹੈ। ਇਸ ਵਿੱਚ ਉਹ ਸਫਲ ਵੀ ਹੁੰਦਾ ਹੈ। ਨਾਵਲ ਦਾ ਦੂਸਰਾ ਉਦੇਸ਼ ਇਹ ਹੈ ਕਿ ਗੁਰੂ ਸਾਹਿਬ ਦੀ ਲਾਸਾਨੀ ਸ਼ਖਸੀਅਤ ਮਨੁੱਖਤਾ ਲਈ ਸਦੀਵੀ ਪ੍ਰੇਰਨਾ ਸਰੋਤ ਬਣੇ। ਨਾਵਲਕਾਰ ਦਾ ਤੀਸਰਾ ਉਦੇਸ਼ ਇਹ ਹੈ ਕਿ ਉਹ ਅਨੂਪ ਕੌਰ ਨਾਇਕਾ ਰਾਹੀਂ ਇਹ ਸਿੱਧ ਕਰਨਾ ਚਾਹੁੰਦਾ ਹੈ ਕਿ ਗੁਰੂ ਦੇ ਸਿੰਘ ਹੀ ਨਹੀਂ, ਸਗੋਂ ਸਿੰਘਣੀਆਂ ਵੀ ਕਿਸੇ ਤੋਂ ਘੱਟ ਨਹੀਂ ਸਨ। ਉਹ ਨੈਤਿਕ ਉੱਚਤਾ, ਨਿਡਰਤਾ, ਸਾਹਸ ਅਤੇ ਸ਼ਹਾਦਤ ਦੀ ਸ੍ਰੇਸ਼ਟ ਮਿਸਾਲ ਸਨ। ਨਾਵਲਕਾਰ ਹਰਨਾਮ ਦਾਸ ਸਹਿਰਾਈ ਆਪਣੇ ਨਾਵਲ ਅਨੂਪ ਕੌਰ ਵਿੱਚ ਮੁਗਲ ਸ਼ਾਸਨ ਵਿੱਚ ਅੱਤਿਆਚਾਰ ਦੀ ਅਣਮਨੁੱਖੀ ਸਿਆਸਤ ਨੂੰ ਵਿਸ਼ਾ ਵਸਤੂ ਬਣਾਉਂਦਾ ਹੈ। ਬਾਦਸ਼ਾਹ ਔਰੰਗਜ਼ੇਬ ਤਾਂ ਜ਼ਬਰ ਅਤੇ ਜ਼ੁਲਮ ਦੀ ਸਿਖਰ ਸੀ, ਪਰ ਪੰਜਾਬ ਦੇ ਸੂਬੇਦਾਰ ਵੀ ਕਿਸੇ ਗੱਲ ਤੋਂ ਘੱਟ ਨਹੀਂ ਸਨ। ਮੁਗਲ ਫੌਜ ਨੇ 7 ਮਹੀਨੇ ਅਨੰਦਪੁਰ ਸਾਹਿਬ ਨੂੰ ਚਾਰੇ ਪਾਸੇ ਤੋਂ ਘੇਰ ਕੇ ਰੱਖਿਆ ਹੋਇਆ ਸੀ। ਭੁੱਖਮਰੀ ਦਾ ਸ਼ਿਕਾਰ ਹੋਣ ਕਰਕੇ ਸਿੰਘਾਂ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਪਿਆ। ਸਰਹੰਦ ਦੇ ਸੂਬੇਦਾਰ ਨੇ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਾ ਦਿੱਤਾ। ਚਮਕੌਰ ਦੀ ਗੜ੍ਹੀ ਵਿਖੇ 40 ਸਿੰਘਾਂ ਦਾ 10 ਲੱਖ ਫੌਜ ਨਾਲ ਮੁਕਾਬਲਾ ਅਣਢੁਕਵੀਂ ਜੰਗ ਦਾ ਸੂਚਕ ਹੈ। 40 ਸਿੰਘਾਂ ਦੀ ਸ਼ਹਾਦਤ ਅਤੇ ਅਨੂਪ ਕੌਰ ਦਾ ਆਪਣੀ ਪਤ ਦੀ ਰਾਖੀ ਲਈ ਆਤਮ ਬਲੀਦਾਨ ਆਦਿ ਘਟਨਾਵਾਂ ਪਾਠਕ ਨੂੰ ਮੁਗਲਾਂ ਦੇ ਭ੍ਰਿਸ਼ਟ ਕਿਰਦਾਰ ਤੋਂ ਜਾਣੂ ਕਰਵਾਉਂਦੀਆਂ ਹਨ। ਨਾਵਲਕਾਰ ਹਰਨਾਮ ਦਾਸ ਸਹਿਰਾਈ ਨੇ ਮੁਗਲ ਬਾਦਸ਼ਾਹ ਔਰੰਗਜ਼ੇਬ ਦੇ ਸ਼ਾਸਨ ਕਾਲ ਦੌਰਾਨ ਅਮਾਨਵੀ ਵਰਤਾਰੇ ਦਾ ਵਰਣਨ ਕਰਕੇ ਔਰੰਗਜ਼ੇਬ ਅਤੇ ਪੰਜਾਬ ਦੇ ਸੂਬੇਦਾਰਾਂ ਨੂੰ ਖਲਨਾਇਕ ਦੇ ਤੌਰ 'ਤੇ ਪੇਸ਼ ਕੀਤਾ ਹੈ ਅਤੇ ਧਾਰਮਿਕ ਕੱਟੜਤਾ ਵਾਲੀ ਰਾਜਨੀਤੀ ਨੂੰ ਵਿਸ਼ਾ ਵਸਤੂ ਬਣਾਇਆ ਹੈ। ਹਰਨਾਮ ਦਾਸ ਸਹਿਰਾਈ ਨੇ ਔਰਤ ਉੱਤੇ ਕੀਤੇ ਜ਼ੁਲਮ ਅਤੇ ਮੁਗਲਾਂ ਦੀ ਅਯਾਸ਼ੀ ਨੂੰ ਆਪਣੇ ਨਾਵਲ ਦਾ ਵਿਸ਼ਾ ਵਸਤੂ ਬਣਾਇਆ ਹੈ। ਨਾਵਲਕਾਰ ਹਰਨਾਮ ਦਾਸ ਸਹਿਰਾਈ ਨੇ ਆਪਣੇ ਨਾਵਲ ਅਨੂਪ ਕੌਰ ਵਿੱਚ ਮੁਗਲਾਂ ਦੁਆਰਾ ਔਰਤ ਉੱਤੇ ਕੀਤੇ ਜਾਂਦੇ ਜ਼ੁਲਮ ਨੂੰ ਪੇਸ਼ ਕੀਤਾ ਹੈ। ਨਾਵਲ ਦੀ ਸ਼ੁਰੂਆਤ ਵਿੱਚ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਂ ਦਾ ਪੁੱਤਰ ਇੱਕ ਹਿੰਦੂ ਦੁਲਹਨ ਦੀ ਡੋਲੀ ਲੁੱਟ ਕੇ ਬਲਾਤਕਾਰ ਕਰਦਾ ਹੈ। ਨਾਵਲ ਦੇ ਅੰਤ ਵਿੱਚ ਇਸ ਗੱਲ ਦਾ ਜ਼ਿਕਰ ਹੈ ਕਿ ਸਿੱਖ ਔਰਤਾਂ ਨੂੰ ਗ੍ਰਿਫਤਾਰ ਕਰਾਉਣ ਬਦਲੇ ਇਨਾਮ ਰੱਖੇ ਗਏ ਸਨ। ਲਾਲਚੀ ਮੁਗਲ ਸੈਨਿਕ ਹਿੰਦੂ ਤੇ ਮੁਸਲਮਾਨ ਔਰਤਾਂ ਨੂੰ ਸਿੰਘਣੀਆਂ ਸਿੱਧ ਕਰਕੇ ਸਰਕਾਰ ਤੋਂ ਇਨਾਮ ਹਾਸਲ ਕਰਦੇ ਸਨ। ਨਾਵਲ ਦੇ 16ਵੇਂ ਕਾਂਡ ਵਿੱਚ ਪਿੰਡ ਦਾ ਚੌਧਰੀ ਕਾਮ ਵਾਸ਼ਨਾ ਵਿੱਚ ਅੰਨ੍ਹਾ ਹੋ ਕੇ ਕਾਜ਼ੀ ਨੂਰਦੀਨ ਦੀ ਧੀ ਦੀ ਵੀ ਇੱਜ਼ਤ ਲੁੱਟ ਲੈਂਦਾ ਹੈ। ਪੂਰੇ ਨਾਵਲ ਵਿੱਚ ਪੰਜਾਬ ਦੇ ਸੂਬੇਦਾਰ ਅਤੇ ਉਹਨਾਂ ਦੇ ਸ਼ਹਿਜ਼ਾਦੇ ਅਨੂਪ ਕੌਰ ਨੂੰ ਜਿਸਮਾਨੀ ਤੌਰ 'ਤੇ ਹਾਸਲ ਕਰਨ ਲਈ ਤਤਪਰ ਸਨ। ਇੱਥੋਂ ਤੱਕ ਕਿ ਪਹਾੜੀ ਰਾਜਾ ਭੀਮ ਚੰਦ ਅਤੇ ਉਸ ਦਾ ਪੁੱਤਰ ਵੀ ਅਨੂਪ ਕੌਰ ਨੂੰ ਹਾਸਲ ਕਰਨ ਲਈ ਵੱਖਰੇ ਵੱਖਰੇ ਹੱਥਕੰਡੇ ਵਰਤਦੇ ਹਨ। ਨਾਵਲਕਾਰ ਨੈਤਿਕ ਅਤੇ ਸਮਾਜਿਕ ਕਦਰਾਂ ਕੀਮਤਾਂ ਦਾ ਖਿਆਲ ਰੱਖ ਕੇ ਘਟਨਾਵਾਂ ਨੂੰ ਸਲੀਕੇ ਨਾਲ ਪੇਸ਼ ਕਰਦਾ ਹੈ। ਕਹਿਲੂਰ ਦਾ ਰਾਜਾ ਭੀਮ ਚੰਦ ਇੱਕ ਪਾਸੇ ਗੁਰੂ ਸਾਹਿਬ ਨਾਲ ਮਿੱਤਰਤਾ ਰੱਖਦਾ ਹੈ, ਦੂਜੇ ਪਾਸੇ ਈਰਖਾ ਵਸ ਮੁਗਲਾਂ ਨਾਲ ਮਿਲ ਕੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਉਣ ਵਿੱਚ ਉਹਨਾਂ ਦੀ ਮਦਦ ਕਰਦਾ ਹੈ। ਜਿੱਥੇ ਮੁਗਲ ਕੁਰਾਨ ਦੀ ਕਸਮ ਖਾਂਦੇ ਹਨ, ਉੱਥੇ ਪਹਾੜੀ ਰਾਜੇ ਆਟੇ ਦੀ ਗਾਂ ਬਣਾ ਕੇ ਸਹੁੰ ਖਾਂਦੇ ਹਨ ਕਿ ਉਹ ਗੁਰੂ ਸਾਹਿਬ ਅਤੇ ਸਿੰਘਾਂ ਉੱਤੇ ਅਨੰਦਪੁਰ ਸਾਹਿਬ ਛੱਡਣ ਵੇਲੇ ਹਮਲਾ ਨਹੀਂ ਕਰਨਗੇ, ਪਰ ਉਹਨਾਂ ਨੇ ਇਸ ਦੇ ਬਿਲਕੁਲ ਉਲਟ ਕੀਤਾ। ਉਹਨਾਂ ਨੇ ਸਰਸਾ ਨਦੀ ਦੇ ਕਿਨਾਰੇ ਸਿੰਘਾਂ ਉੱਤੇ ਹਮਲਾ ਕਰ ਦਿੱਤਾ। ਇਸ ਹਮਲੇ ਵਿੱਚ ਗੁਰੂ ਸਾਹਿਬ ਦਾ ਪਰਿਵਾਰ ਵਿਛੜ ਗਿਆ। ਪਹਾੜੀ ਰਾਜਿਆਂ ਨੇ ਹੀ ਈਰਖਾ ਵਸ ਸੂਬਾ ਸਰਹੰਦ ਵਜ਼ੀਰ ਖਾਂ ਅਤੇ ਬਾਦਸ਼ਾਹ ਔਰੰਗਜ਼ੇਬ ਨਾਲ ਸੰਪਰਕ ਕਰਕੇ ਅਨੰਦਪੁਰ ਸਾਹਿਬ ਉੱਤੇ ਹਮਲਾ ਕਰਨ ਦੀ ਯੋਜਨਾ ਬਣਾਈ ਸੀ। ਨਾਵਲਕਾਰ ਨੇ ਪਹਾੜੀ ਰਾਜਿਆਂ ਦੀਆਂ ਕੋਝੀਆਂ ਚਾਲਾਂ ਦਾ ਪਰਦਾਫਾਸ਼ ਕਰਨ ਨੂੰ ਵੀ ਨਾਵਲ ਦਾ ਵਿਸ਼ਾ ਵਸਤੂ ਬਣਾਇਆ ਹੈ। ਮਾਨਵੀ ਮੁੱਲਾਂ ਉੱਤੇ ਪਹਿਰਾ ਦੇਣ ਵਾਲੇ ਮੁਗਲਾਂ ਨੂੰ ਸਤਿਕਾਰਤ ਰੂਪ ਵਿੱਚ ਪੇਸ਼ ਕਰਨਾ। ਨਾਵਲਕਾਰ ਹਰਨਾਮ ਦਾਸ ਸਹਿਰਾਈ ਨੇ ਜਿੱਥੇ ਮੁਗਲ ਸਲਤਨਤ ਦੌਰਾਨ ਅਮਾਨਵੀ ਵਰਤਾਰੇ ਦੀ ਕਰੂਰਤਾ ਨੂੰ ਕਲਮਬੱਧ ਕੀਤਾ ਹੈ, ਉੱਥੇ ਇਸ ਦੇ ਨਾਲ ਨਾਲ ਨਬੀ ਖਾਂ ਅਤੇ ਗਨੀ ਖਾਂ ਦੁਆਰਾ ਇਨਸਾਨੀਅਤ ਅਤੇ ਰੂਹਾਨੀਅਤ ਦੀ ਲਾਸਾਨੀ ਉਦਾਹਰਨ ਬਣ ਕੇ ਗੁਰੂ ਸਾਹਿਬ ਨੂੰ ਉੱਚ ਦਾ ਪੀਰ ਬਣਾ ਕੇ ਸੁਰੱਖਿਅਤ ਖਿਦਰਾਣੇ ਦੀ ਢਾਬ ਤੱਕ ਪਹੁੰਚਾਉਣ ਦਾ ਜ਼ਿਕਰ ਵੀ ਕੀਤਾ ਹੈ। ਉਹ ਮੁਸਲਮਾਨ ਹੋਣ ਦੇ ਬਾਵਜੂਦ ਜ਼ੁਲਮ ਦੀ ਹਨੇਰੀ ਰਾਤ ਵਿੱਚ ਆਪਣੀ ਇਨਸਾਨੀਅਤ ਦੀ ਜੋਤ ਜਗਾਈ ਰੱਖਦੇ ਹਨ। ਨਾਵਲ ਦੀ ਨਾਇਕਾ ਅਨੂਪ ਕੌਰ ਨੂੰ ਇੱਕ ਮੁਸਲਮਾਨ ਪਰਿਵਾਰ ਸ਼ਰਨ ਦਿੰਦਾ ਹੈ ਤੇ ਮੁਗਲਾਂ ਤੋਂ ਅਨੂਪ ਕੌਰ ਨੂੰ ਬਚਾਉਣ ਲਈ ਆਪਣੀ ਜਾਨ ਦੀ ਪਰਵਾਹ ਨਹੀਂ ਕਰਦਾ। ਦੂਜੇ ਪਾਸੇ ਉਹ ਸੁੱਚਾ ਨੰਦ ਵਰਗੇ ਹਿੰਦੂ ਵਜ਼ੀਰ ਦੇ ਘਟੀਆ ਚਰਿੱਤਰ ਤੋਂ ਪਰਦਾ ਲਾਉਣ ਦੀ ਕੋਈ ਕਸਰ ਨਹੀਂ ਛੱਡਦਾ। ਨਾਵਲਕਾਰ ਨੇ ਗੁਰੂ ਜੀ ਦੇ ਸਿੰਘਾਂ ਦੀ ਬਹਾਦਰੀ ਅਤੇ ਨਿਡਰਤਾ ਨੂੰ ਵੀ ਨਾਵਲ ਦਾ ਵਿਸ਼ਾ ਵਸਤੂ ਬਣਾਇਆ ਹੈ। ਵੱਡੇ ਸਾਹਿਬਜ਼ਾਦੇ ਬਹੁਤ ਬਹਾਦਰੀ ਨਾਲ ਲੜੇ ਅਤੇ ਅੱਲ੍ਹੜ ਉਮਰ ਵਿੱਚ ਸ਼ਹਾਦਤ ਪਾ ਗਏ। ਛੋਟੇ ਸਾਹਿਬਜ਼ਾਦੇ ਛੋਟੀ ਉਮਰ ਹੋਣ ਦੇ ਬਾਵਜੂਦ ਨਿਡਰਤਾ ਨਾਲ ਮੁਗਲ ਸੂਬੇਦਾਰ ਨੂੰ ਲਲਕਾਰਦੇ ਹੋਏ ਸ਼ਹਾਦਤ ਪਾ ਗਏ। ਇਸ ਤਰ੍ਹਾਂ ਭਾਈ ਹਿੰਮਤ ਸਿੰਘ, ਭਾਈ ਸਾਹਿਬ ਸਿੰਘ, ਭਾਈ ਮੋਹਕਮ ਸਿੰਘ, ਭਾਈ ਸੰਗਤ ਸਿੰਘ, ਲਗਭਗ 40 ਸਿੰਘਾਂ ਨੇ ਚਮਕੌਰ ਦੀ ਗੜ੍ਹੀ ਦੀ ਜੰਗ ਵਿੱਚ 10 ਲੱਖ ਫੌਜ ਨਾਲ ਮੁਕਾਬਲਾ ਕੀਤਾ ਤੇ ਸ਼ਹਾਦਤ ਪਾਈ। ਅਸਾਵੀਂ ਜੰਗ ਦੀ ਮਿਸਾਲ ਵਿਸ਼ਵ ਵਿੱਚ ਹੋਰ ਕਿਧਰੇ ਨਹੀਂ ਮਿਲਦੀ। ਗੁਰੂ ਦੀ ਸਿੰਘਣੀ ਅਨੂਪ ਕੌਰ ਮੁਗਲਾਂ ਤੋਂ ਬੇਖੌਫ ਹੋ ਕੇ ਚਮਕੌਰ ਪਹੁੰਚੀ। ਉਸਨੇ ਸਾਹਿਬਜ਼ਾਦਿਆਂ ਤੇ ਸਿੰਘਾਂ ਦਾ ਦਾਹ ਸੰਸਕਾਰ ਕੀਤਾ। ਮਲੇਰਕੋਟਲੇ ਦੇ ਸੂਬੇਦਾਰ ਨਵਾਬ ਸ਼ੇਰ ਮੁਹੰਮਦ ਖਾਂ ਜਦੋਂ ਅਨੂਪ ਕੌਰ ਦੀ ਇੱਜ਼ਤ ਲੁੱਟਣ ਲੱਗਦਾ ਹੈ ਤਾਂ ਉਹ ਆਪਣੇ ਸੀਨੇ ਵਿੱਚ ਖੰਜਰ ਮਾਰ ਕੇ ਜਾਨ ਦੇ ਦਿੰਦੀ ਹੈ, ਪਰ ਆਪਣੀ ਇੱਜ਼ਤ ਨੂੰ ਦਾਗ ਨਹੀਂ ਲੱਗਣ ਦਿੰਦੀ। ਸੱਚੀ ਸੁੱਚੀ ਮੁਹੱਬਤ ਨੂੰ ਵਡਿਆਉਣਾ। ਨਾਵਲਕਾਰ ਹਰਨਾਮ ਦਾਸ ਸਹਿਰਾਈ ਨੇ ਅਨੂਪ ਕੌਰ ਦੀ ਗੁਰੂ ਗੋਬਿੰਦ ਸਿੰਘ ਜੀ ਪ੍ਰਤੀ ਸੱਚੀ ਸੁੱਚੀ ਮੁਹੱਬਤ ਨੂੰ ਵਡਿਆਇਆ ਹੈ। ਅਨੂਪ ਕੌਰ ਜਵਾਨੀ ਤੋਂ ਮੌਤ ਤੱਕ ਗੁਰੂ ਸਾਹਿਬ ਪ੍ਰਤੀ ਆਪਣੀ ਮੁਹੱਬਤ ਨੂੰ ਬਰਕਰਾਰ ਰੱਖਦੀ ਹੈ। ਉਹ ਗੁਰੂ ਜੀ ਪ੍ਰਤੀ ਤਨੋਂ ਮਨੋਂ ਸਮਰਪਿਤ ਹੈ। ਗੁਰੂ ਜੀ ਵੀ ਉਸਦੇ ਪਿਆਰ ਦੇ ਇਜ਼ਹਾਰ ਦਾ ਬਹੁਤ ਹੀ ਸਹਿਜ ਅਤੇ ਸਲੀਕੇ ਨਾਲ ਜਵਾਬ ਦਿੰਦੇ ਹਨ। ਜਦੋਂ ਅਨੂਪ ਕੌਰ ਗੁਰੂ ਜੀ ਦੇ ਪ੍ਰਤੀ ਪ੍ਰੇਮ ਭਾਵ ਵਸ ਉਹਨਾਂ ਤੋਂ ਉਹਨਾਂ ਵਰਗਾ ਪੁੱਤਰ ਹਾਸਲ ਕਰਨ ਦੀ ਮੰਗ ਕਰਦੀ ਹੈ, ਤਾਂ ਗੁਰੂ ਜੀ ਨੇ ਉਸ ਦੀ ਪ੍ਰੇਮ ਭਾਵਨਾ ਨੂੰ ਸਮਝ ਲਿਆ ਅਤੇ ਉਹਨਾਂ ਨੇ ਪ੍ਰੇਮ ਦੇ ਰਿਸ਼ਤੇ ਦਾ ਸਰੂਪ ਹੀ ਬਦਲ ਦਿੱਤਾ ਤੇ ਕਿਹਾ ਕਿ ਉਹਨਾਂ ਵਰਗਾ ਪੂਰੀ ਕਾਇਨਾਤ ਵਿੱਚ ਉਹੀ ਹੈ। ਜੇਕਰ ਉਹਨਾਂ ਵਰਗਾ ਪੁੱਤਰ ਚਾਹੀਦਾ ਹੈ ਤਾਂ ਉਹੀ ਉਸ ਦਾ ਪੁੱਤਰ ਬਣ ਜਾਂਦੇ ਹਨ। ਗੁਰੂ ਜੀ ਅਨੂਪ ਕੌਰ ਦੇ ਘਰੋਂ ਚਲੇ ਗਏ ਅਤੇ ਅਨੂਪ ਕੌਰ ਉੱਤੇ ਪਿਆਰ ਦੇ ਨਾਲ ਨਾਲ ਸਤਿਕਾਰ ਵੀ ਹਾਵੀ ਹੋ ਗਿਆ। ਅਨੂਪ ਕੌਰ ਆਖਰੀ ਦਮ ਤੱਕ ਪ੍ਰੇਮ ਤੇ ਸਤਿਕਾਰ ਵਿੱਚ ਰਮੀ ਰਹੀ। ਇਤਿਹਾਸਕ ਸਥਾਨਾਂ ਦਾ ਪਿਛੋਕੜ ਅਤੇ ਤਤਕਾਲੀ ਸਥਿਤੀ। ਨਾਵਲਕਾਰ ਨੇ ਅਨੰਦਪੁਰ ਸਾਹਿਬ ਦੇ ਵਸਣ ਵਸਾਉਣ ਅਤੇ ਵਿਕਸਿਤ ਕਰਨ ਵਿੱਚ ਗੁਰੂ ਤੇਗ ਬਹਾਦਰ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਯੋਗਦਾਨ ਨੂੰ ਉਜਾਗਰ ਕੀਤਾ ਹੈ। ਚਮਕੌਰ ਦਾ ਇਤਿਹਾਸਕ ਪਿਛੋਕੜ ਅਤੇ ਸਰਹੰਦ, ਮਲੇਰਕੋਟਲਾ ਤੇ ਲਾਹੌਰ ਦੇ ਸ਼ਹਿਰਾਂ ਵਿੱਚ ਤਤਕਾਲੀ ਹਾਲਾਤ ਦੀ ਰਾਜਸੀ ਅਤੇ ਧਾਰਮਿਕ ਸਥਿਤੀ ਵਿੱਚ ਦਿੱਲੀ ਦੀ ਤਰਾਸਦੀ ਨੂੰ ਬਾਖੂਬੀ ਪੇਸ਼ ਕੀਤਾ ਹੈ। ਅਨੂਪ ਕੌਰ ਦੀ ਸੁੰਦਰਤਾ ਦਾ ਚਰਚਾ। ਨਾਵਲ ਵਿੱਚ ਨਾਵਲਕਾਰ ਨੇ ਨਾਵਲ ਦੀ ਸ਼ੁਰੂਆਤ ਤੋਂ ਲੈ ਕੇ ਅੰਤ ਤੱਕ ਅਨੂਪ ਕੌਰ ਦੀ ਸੁੰਦਰਤਾ ਦਾ ਜ਼ਿਕਰ ਕੀਤਾ ਹੈ। ਪਹਾੜੀ ਰਾਜੇ ਤੇ ਉਹਨਾਂ ਦੇ ਪੁੱਤਰ, ਪੰਜਾਬ ਦੇ ਸੂਬੇਦਾਰਾਂ, ਅਤੇ ਉਹਨਾਂ ਦੇ ਪੁੱਤਰ ਅਤੇ ਦੱਖਣ ਤੱਕ ਦੀਆਂ ਰਿਆਸਤਾਂ ਦੇ ਹੁਕਮਰਾਨ ਅਨੂਪ ਕੌਰ ਦੇ ਮੁਰੀਦ ਸਨ। ਬੁੱਢੇ ਤੇ ਨੌਜਵਾਨ ਅਨੂਪ ਕੌਰ ਨੂੰ ਹਰ ਹਾਲਤ ਵਿੱਚ ਹਾਸਲ ਕਰਨ ਲਈ ਦ੍ਰਿੜ ਸਨ। ਅਨੂਪ ਕੌਰ ਸੁੰਦਰਤਾ ਦੀ ਅਦਭੁਤ ਮਿਸਾਲ ਹੋਣ ਦੇ ਬਾਵਜੂਦ ਮਗਰੂਰੀ ਨਹੀਂ ਹੈ। ਉਹ ਤਾਂ ਸਿਰਫ ਗੁਰੂ ਗੋਬਿੰਦ ਸਿੰਘ ਨੂੰ ਮੁਹੱਬਤ ਕਰਦੀ ਹੈ ਤੇ ਨਾਵਲਕਾਰ ਨੇ ਆਪਣੀ ਨਾਇਕਾ ਦੇ ਕਿਰਦਾਰ ਨੂੰ ਉਚਿਆਉਣ ਲਈ ਅਤੇ ਵਿਸ਼ੇਸ਼ ਬਣਾਉਣ ਲਈ ਅਨੂਪ ਕੌਰ ਦੀ ਸੁੰਦਰਤਾ ਦਾ ਅਲੌਕਿਕ ਜ਼ਿਕਰ ਕੀਤਾ ਹੈ। ਸਮੁੱਚੇ ਤੌਰ ਤੇ naval ਅਨੂਪ ਕੌਰ ਔਰੰਗਜ਼ੇਬ ਦੇ ਸ਼ਾਸਨ ਕਾਲ ਵਿੱਚ ਪੰਜਾਬ ਦੀ ਸਥਿਤੀ, ਮੁਗਲਾਂ ਦੁਆਰਾ ਜਬਰੀ ਮੁਸਲਮਾਨ ਬਣਾਉਣ ਦੀ ਜਿੱਦ, ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਸ਼ਹਾਦਤ, ਗੁਰੂ ਸਾਹਿਬ ਦਾ ਅਣਥੱਕ ਯੋਧੇ ਦੀ ਤਰ੍ਹਾਂ ਮੁਗਲਾਂ ਨਾਲ ਟੱਕਰ ਲੈਣਾ ਅਤੇ ਅਨੂਪ ਕੌਰ ਦੀ ਮੁਹੱਬਤ ਦੀ ਦਾਸਤਾਨ, ਮੁਗਲਾਂ ਦੀ ਅਯਾਸ਼ੀ ਅਤੇ ਪਹਾੜੀ ਰਾਜਿਆਂ ਦੇ ਦੋਗਲੇਪਣ ਨੂੰ ਪੇਸ਼ ਕਰਨਾ ਅਜਿਹੇ ਵਿਸ਼ੇ ਹਨ ਜਿਨ੍ਹਾਂ ਰਾਹੀਂ ਨਾਵਲਕਾਰ ਨੇ ਜ਼ੁਲਮ ਦੀ ਹਨੇਰੀ ਵਿੱਚ ਸੱਚ ਦੀ ਜੋਤ ਬਰਕਰਾਰ ਰੱਖਣ ਦਾ ਮੁੱਦਾ ਵੀ ਉਠਾਇਆ ਹੈ। ਵੀਡੀਓ ਦੇਖਣ ਤੇ ਸੁਣਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।